ਨਾਭਾ ਦੇ ਬਠਿੰਡੀਆ ਮਹੱਲਾ ਦੇ ਵਿੱਚ ਖੜਾ, ਜਿੱਥੇ ਪਿਛਲੇ ਦਿਨੀ ਕਾਫੀ ਬਾਰਿਸ਼ ਹੋਣ ਦੇ ਨਾਲ ਇਸ ਗਲੀ ਪੂਰੀ ਹੈ ਜਿਹੜੀ ਇਹ ਗਲੀ ਪਾਣੀ ਦੇ ਨਾਲ ਭਰ ਚੁੱਕੀ ਸੀ, ਪਰ ਜਿਹੜਾ ਇਹ ਨਾਲਾ ਆ ਰਿਹਾ, ਇਸ ਨਾਲੇ ਦੇ ਉੱਪਰ ਕੋਈ ਵੀ ਢੱਕਣ ਦਿਖਾਈ ਨਹੀਂ ਦੇ ਰਿਹਾ। ਇਹ ਜ਼ਿੰਮੇਵਾਰੀ ਸਾਰੀ ਨਗਰ ਕੌਂਸਲ ਨਾਭਾ ਦੀ ਬਣਦੀ ਆ। ਤਾਂ ਇਧਰਲੀ ਸਾਈਡ ਪਈਆਂ ਨੇ, ਜਦੋਂ ਇਧਰਲੀ ਸਾਈਡ ਔਰਤ ਹੁੰਦੀ ਆ ਤਾਂ ਉਹ ਇਸ ਨਾਲੇ ਦੇ ਵਿੱਚ ਗਿਰ ਜਾਂਦੀ ਹੈ, ਜਿਸ ਦੀ
ਇਹ ਆਏ ਵੀ ਕਿਉਂਕਿ ਪਹਿਲਾਂ ਤਾਂ ਵੀ ਪਤਾ ਹੀ ਨਹੀਂ ਲੱਗਿਆ ਕਿਸੇ ਨੂੰ ਵੀ ਗਿਰ ਗਏ। ਹਾਂਜੀ, ਤੇ ਕਿਉਂਕਿ ਹਾਂਜੀ, ਮੈਂ ਤਾਂ ਫਿਰ ਨਾਲ ਹੀ ਸੀ ਨਾ ਉਹਨਾਂ ਦੇ।
ਪਤਾ ਲੱਗ ਗਿਆ ਸੀ ਜਦੋਂ ਗਿਰੇ?
ਹਾਂਜੀ।
ਡੂੰਘਾਈ ਆ ਜਿਹੜੀ ਉਹ 5 ਤੋਂ 6 ਫੁੱਟ ਆ। ਸੀਸੀਟੀਵੀ ਫੁਟੇਜ ਵੀ ਸਾਹਮਣੇ ਆ ਜਿਹੜੀ ਉਹ ਬਿਲਕੁਲ ਉਹ ਸੀਸੀਟੀਵੀ ਫੁਟੇਜ ਆ ਜਿਹੜੀ ਉਹ ਤੁਸੀਂ ਦੇਖ ਸਕਦੇ ਹੋ।
ਬਸ ਉਧਰ ਲੰਘ ਰਹੇ ਸੀਗੇ, ਜਾ ਰਹੇ ਸੀਗੇ, ਮੈਨੂੰ ਇਹ ਵੀ ਪਾਣੀ ਖੜਾ ਕਿਤੇ, ਉਹ ਸੀਗਾ ਨਾਲਾ ਹੀ, ਨਾਲੇ ਦੇ ਪਾਣੀ ਸੀਗਾ ਵਿੱਚ।
ਵਿੱਚ ਗਿਰ ਗਏ।
ਇਕੱਠਾ ਹੋ ਗਿਆ। ਵੈਸੇ ਤਾਂ ਨਗਰ ਕੌਂਸਲ ਨੂੰ ਇਹਦਾ ਕੁਝ ਨਾ ਕੁਝ ਹੱਲ ਕਰਨਾ ਚਾਹੀਦਾ, ਕਿਉਂਕਿ ਇੱਥੇ ਦਿਨ ਚੜ੍ਹੇ ਕਦੇ ਨਾ ਕਦੇ ਕੋਈ ਜਾਨਵਰ ਗਿਰਦਾ ਹੈ, ਕਦੇ ਨਾ ਕਦੇ ਕੋਈ ਬੱਚਾ ਗਿਰ ਜਾਂਦਾ। ਹੁਣ ਲੇਡੀਜ਼ ਗਿਰੇ ਨੇ ਤੇ ਐਕਟਿਵਾ ਗਿਰਿਆ।
ਇਹ ਤਾਂ ਜੀ ਕਈ ਸਾਲ ਹੋ ਗਏ ਇੱਦਾਂ ਹੀ ਚੱਲ ਰਿਹਾ ਹੈ, ਨਾ ਕੋਈ ਪ੍ਰਸ਼ਾਸਨ ਧਿਆਨ ਦੇ ਰਿਹਾ। ਕਈ ਵਾਰੀ ਕੰਪਲੇਂਟ ਕੀਤੀ ਹੈ, ਕੋਈ ਰਿਸਪੌਂਸ ਨਹੀਂ ਮਿਲਿਆ ਇਹਨਾਂ ਦਾ ਜੀ।
ਮੀਂਹ ਦਾ ਮੌਸਮ ਸੀਗਾ ਜੀ, ਉਰੇ ਸਾਰੇ ਨਾਲੇ ਪਾਣੀ ਨਾਲ ਭਰੇ ਪਏ ਸੀ। ਕੁਛ ਤਾਂ ਬਲੋਕ ਪਹਿਲਾਂ ਹੀ ਨਹੀਂ ਕੀਤੇ ਸੀ ਇਹਨਾਂ ਨੇ, ਔਰ ਪਾਣੀ ਭਰਨ ਕਰਕੇ ਉਹ ਜਦ ਲੇਡੀਜ਼ ਇੱਧਰ ਲੰਘੇ, ਉਹਨਾਂ ਨੂੰ ਕਿਤੇ ਦਿਖਿਆ ਨਹੀਂਗਾ, ਉਸ ਕਰਕੇ ਵਿੱਚ ਗਿਰ ਗਏ ਉਹ।
ਸਫਾਈ ਕਰਾਉਣ ਦੀ ਵਜ੍ਹਾ ਕਰਕੇ ਚੱਕਣੇ ਪੈ ਗਏ ਸੀ ਸਾਨੂੰ।
ਕਦੋਂ ਸਫਾਈ ਕਦੋਂ ਹੋਈ ਹੈ?
ਆਹ ਪਿੱਛੇ ਜੇ ਹੋਈ ਹੈ ਸਫਾਈ।
ਕਿੰਨੇ ਮਹੀਨੇ ਹੋ ਗਏ?
4-5 ਦਿਨ ਹੋ ਗਏ ਸਫਾਈ ਚੱਲ ਰਹੀ ਹੈ ਉੱਥੇ।
ਨਾਭਾ ਦੇ ਬਠਿੰਡੀਆ ਮਹੱਲਾ ਦੇ ਵਿੱਚ ਖੜਾ, ਜਿੱਥੇ ਪਿਛਲੇ ਦਿਨੀ ਕਾਫੀ ਬਾਰਿਸ਼ ਹੋਣ ਦੇ ਨਾਲ ਇਸ ਗਲੀ ਪੂਰੀ ਹੈ ਜਿਹੜੀ ਇਹ ਗਲੀ ਪਾਣੀ ਦੇ ਨਾਲ ਭਰ ਚੁੱਕੀ ਸੀ, ਪਰ ਜਿਹੜਾ ਇਹ ਨਾਲਾ ਆ ਰਿਹਾ, ਇਸ ਨਾਲੇ ਦੇ ਉੱਪਰ ਕੋਈ ਵੀ ਢੱਕਣ ਦਿਖਾਈ ਨਹੀਂ ਦੇ ਰਿਹਾ। ਇਹ ਜ਼ਿੰਮੇਵਾਰੀ ਸਾਰੀ ਨਗਰ ਕੌਂਸਲ ਨਾਭਾ ਦੀ ਬਣਦੀ ਆ ਇਹਨਾਂ ਨੂੰ ਢੱਕਣ ਦੀ, ਕਿਉਂਕਿ ਜਦੋਂ ਉਹ ਔਰਤ ਆਪਣੀ ਨੂੰਹ ਅਤੇ ਆਪਣੇ ਪੁੱਤ ਦੇ ਨਾਲ ਇਸ ਪਾਸਿਓਂ ਤੁਰ ਕੇ ਆਉਂਦੀ ਆ ਤਾਂ ਨਜ਼ਦੀਕ ਉਹਨਾਂ ਦਾ ਘਰ ਆ। ਉਹਨਾਂ ਨੇ ਇਸ ਜਗ੍ਹਾ ਤੋਂ, ਜਿਸ ਜਗ੍ਹਾ ਤੋਂ ਅਸੀਂ ਆ ਰਹੇ ਹਾਂ, ਆਹ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਤੁਹਾਨੂੰ, ਜਿਸ ਜਗ੍ਹਾ ਤੋਂ ਅਸੀਂ ਤੁਰੇ ਆ ਰਹੇ ਹਾਂ, ਆਹ ਇੱਟਾਂ ਇੱਧਰਲੀ ਸਾਈਡ ਪਈਆਂ ਨੇ। ਜਦੋਂ ਇੱਧਰਲੀ ਸਾਈਡ ਔਰਤ ਹੁੰਦੀ ਆ ਤਾਂ ਉਹ ਇਸ ਨਾਲੇ ਦੇ ਵਿੱਚ ਗਿਰ ਜਾਂਦੀ ਹੈ, ਜਿਸ ਦੀ ਡੂੰਘਾਈ ਆ ਜਿਹੜੀ ਉਹ 5 ਤੋਂ 6 ਫੁੱਟ ਆ। ਸੀਸੀਟੀਵੀ ਫੁਟੇਜ ਵੀ ਸਾਹਮਣੇ ਆ ਜਿਹੜੀ ਉਹ ਬਿਲਕੁਲ ਉਹ ਸੀਸੀਟੀਵੀ ਫੁਟੇਜ ਆ ਜਿਹੜੀ ਉਹ ਤੁਸੀਂ ਦੇਖ ਸਕਦੇ ਹੋ, ਕਿਸ ਤਰ੍ਹਾਂ ਔਰਤ ਜਦੋਂ ਨਾਲੇ ਦੇ ਵਿੱਚ ਗਿਰਦੀ ਆ ਤਾਂ ਉਸ ਦੇ ਨਾਲ ਜਿਹੜੀ ਉਸ ਦੀ ਨੂੰਹ ਆ ਤਾਂ ਉਹ ਚੀਕ ਚਿਹਾੜਾ ਪਾ ਦਿੰਦੀ ਆ, ਤਾਂ ਉਸ ਤੋਂ ਬਾਅਦ ਲੋਕ ਇਕੱਠੇ ਹੁੰਦੇ ਨੇ, ਉਸ ਨੂੰ ਨਾਲੇ ਦੇ ਵਿੱਚੋਂ ਕੱਢਦੇ ਨੇ। ਇੱਕ ਛੋਟਾ ਜਿਹਾ ਮਾਸੂਮ ਉਹਨਾਂ ਦੇ ਨਾਲ ਹੁੰਦਾ, ਜੇਕਰ ਉਹ ਮਾਸੂਮ ਨਾਲੇ ਦੇ ਵਿੱਚ ਗਿਰ ਜਾਂਦਾ ਤਾਂ ਬਹੁਤ ਵੱਡਾ ਹਾਦਸਾ ਸੀ ਜਿਹੜਾ ਵਾਪਰ ਜਾਣਾ ਸੀ। ਜਿਹੜੇ ਇੱਥੇ ਦੇ ਲੋਕ ਨੇ, ਬਠਿੰਡੀਆ ਮੁਹੱਲੇ ਦੇ ਲੋਕ ਨੇ, ਉਹ ਕਾਫੀ ਪਰੇਸ਼ਾਨ ਨੇ। ਕਹਿੰਦੇ ਕਾਫੀ ਸਾਲਾਂ ਤੋਂ ਇਹਨਾਂ ਦੇ ਉੱਪਰ ਢੱਕਣ ਨਹੀਂ ਨਗਰ ਕੌਂਸਲ ਕਮੇਟੀ ਵੱਲੋਂ ਧਰੇ ਗਏ, ਪਰ ਜੇ ਕੋਈ ਵੱਡੀ ਵਾਰਦਾਤ ਵਾਪਰ ਜਾਂਦੀ ਤਾਂ ਨਗਰ ਕੌਂਸਲ ਨੇ ਘੰਟਿਆਂ ਦੇ ਵਿੱਚ ਹੀ ਇਹਨਾਂ ਦੇ ਉੱਪਰ ਢੱਕਣ ਸੀ ਜਿਹੜੇ ਧਰਾ ਦੇਣੇ ਸੀ, ਕਿਉਂਕਿ 7 ਤੇ 8 ਨੰਬਰ ਵਾਰਡ ਪੈਂਦਾ। ਕਿਤੇ ਨਾ ਕਿਤੇ ਦੋ ਵਾਰਡ ਨੇ ਜਿਹੜੇ, ਇਹ ਦੋ ਵਾਰਡ ਰਾਜਨੀਤੀ ਦੀ ਭੇਟ ਚੜ੍ਹੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਇੱਕ ਪਾਸੇ ਮੰਟੂ ਪਹੂਜਾ ਜੀ ਨੇ ਤੇ ਦੂਸਰੇ ਪਾਸੇ ਹੋਰ ਕੌਂਸਲਰ ਨੇ ਜਿਹੜੇ, ਦੋ ਕੌਂਸਲਰ ਨੇ ਇਸ ਵਾਰਡ ਦੇ ਨੇ। 7 ਤੇ ਜਿਹੜੀ ਅਸੀਂ ਵਾਰਡ ਦੇ ਵਿੱਚ ਖੜ੍ਹੇ ਹਾਂ, ਇਹ 7 ਨੰਬਰ ਵਾਰਡ ਆ। 7 ਨੰਬਰ ਵਾਰਡ ਦੇ ਵਿੱਚ ਜਿਹੜਾ ਇਹ ਹਾਦਸਾ ਵੱਡਾ ਵਾਪਰਿਆ, ਪਰ ਇਹ ਤੋਂ ਸਬਕ ਲੈਣ ਦੀ ਨਗਰ ਕੌਂਸਲ ਨਾਭਾ ਨੂੰ ਕਮੇਟੀ ਆ ਜਿਹੜੀ ਉਹਨੂੰ ਲੋੜ ਆ ਕਿ ਜਿਹੜੇ ਸ਼ਹਿਰ ਦੇ ਵਿੱਚ ਨਾਲਿਆਂ ਤੇ ਢੱਕਣ ਨਹੀਂ ਹੈਗੇ, ਉਹਨਾਂ ਦੇ ਉੱਪਰ ਢੱਕਣ ਧਰਾਉਣੇ ਜ਼ਰੂਰੀ ਨੇ। ਬਰਸਾਤਾਂ ਪੈ ਰਹੀਆਂ ਨੇ, ਕਈ ਵਾਰ ਲੋਕ ਤੁਰ ਕੇ ਘਰਾਂ ਦੇ ਵਿੱਚੋਂ ਬਾਹਰ ਆਉਂਦੇ, ਨਹੀਂ ਸੀ ਪਤਾ ਲੱਗਦਾ। ਪਰ ਜੇ ਇਸ ਔਰਤ ਦੀਆਂ ਜਿਹੜੀਆਂ ਸੀਸੀਟੀਵੀ ਫੁਟੇਜ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਪਰ ਉਹ ਬਹੁਤ ਖਤਰਨਾਕ ਆ ਜਿਹੜੀ ਸੀਸੀਟੀਵੀ ਫੁਟੇਜ ਜਿਹੜੀ ਦਿਖਾਈ ਦੇ ਰਹੀ ਆ। 5, 5.5 ਫੁੱਟ ਕੱਦ ਆ, 5.75 ਫੁੱਟ ਉਸ ਲੇਡੀ ਦਾ, ਉਹ ਸਾਰੀ ਡੁੱਬ ਜਾਂਦੀ ਆ। ਤਾਂ ਇੱਥੋਂ ਪਹਿਲਾਂ ਉਹਨੂੰ ਇੱਕ ਪ੍ਰਾਈਵੇਟ ਹਸਪਤਾਲ ਦੇ ਵਿੱਚ ਲਿਜਾਇਆ ਜਾਂਦਾ ਨਾਭਾ ਦੇ ਵਿੱਚ, ਉੱਥੋਂ ਜਵਾਬ ਦਿੱਤਾ ਜਾਂਦਾ, ਫਿਰ ਉਹਨੂੰ ਪਟਿਆਲਾ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਲਿਜਾਇਆ ਜਾਂਦਾ, ਜਿੱਥੇ ਉਹ ਭਰਤੀ ਆ, ਉਹਦਾ ਇਲਾਜ ਚੱਲ ਰਿਹਾ, ਪੇਟ ਦੇ ਵਿੱਚ ਇਨਫੈਕਸ਼ਨ ਜਿਹੜੀ ਫੈਲ ਚੁੱਕੀ ਆ। ਪਰ ਦੂਸਰੇ ਪਾਸੇ ਜਦੋਂ ਕਾਰਜ ਸਾਧਕ ਅਫਸਰ ਦੇ ਨਾਲ ਗੱਲਬਾਤ ਹੁੰਦੀ ਆ, ਉਹਨਾਂ ਦਾ ਇੱਕੋ ਕਹਿਣਾ ਕਿ ਸਫਾਈ ਚੱਲ ਰਹੀ ਸੀ ਨਾਲੇ ਦੀ, ਇਸ ਕਰਕੇ ਢੱਕਣ ਨਹੀਂ ਧਰੇ ਗਏ। ਪਰ ਇੱਕ ਵਾਰ ਤੁਹਾਨੂੰ ਦਿਖਾ ਦਿੰਦਾ ਵੀ ਢੱਕਣ ਗਏ ਕਿੱਥੇ। ਜੇ ਉਹ ਢੱਕਣ ਇੱਥੋਂ ਚੱਕੇ ਹੁੰਦੇ ਤਾਂ ਕਿਤੇ ਸਾਈਡਾਂ ਤੇ ਢੱਕਣ ਬਿਲਕੁਲ ਦਿਖਾਈ ਦੇਣੇ ਸੀ। ਇੱਟਾਂ ਜ਼ਰੂਰ ਦਿਖਾਈ ਦੇ ਰਹੀਆਂ ਨੇ ਪਈਆਂ, ਪਰ ਇਹਨਾਂ ਨਾਲਿਆਂ ਦੇ ਉੱਪਰ ਜਿਹੜੇ ਢੱਕਣ ਨੇ ਉਹ ਕਿਤੇ ਨੇੜੇ ਤੇੜੇ ਕਿਤੇ ਵੀ ਸਾਨੂੰ ਦਿਖਾਈ ਨਹੀਂ ਦੇ ਰਹੇ। ਦੂਰ ਦੂਰ ਤੱਕ ਤੁਸੀਂ ਦੇਖ ਸਕਦੇ ਹੋ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਸੱਤ ਢੱਕਣ ਨੇ ਜਿਹੜੇ। ਇਹ ਘੱਟੋ ਘੱਟ ਜਿਹੜੀ ਲੰਬਾਈ ਹੋਊਗੀ ਇਹਦੀ 400 ਫੁੱਟ ਲੰਬਾਈ ਆ। 400 ਫੁੱਟ ਲੰਬਾਈ ਦੇ ਵਿੱਚ ਛੇ ਤੋਂ ਸੱਤ ਢੱਕਣ ਨਹੀਂ ਹੈਗੇ। ਕਿੱਡੀ ਸ਼ਰਮਨਾਕ ਗੱਲ ਆ। ਕਾਰਜ ਸਾਧਕ ਅਫਸਰ ਹੋਣ ਭਾਵੇਂ ਨਗਰ ਕੌਂਸਲ ਕਮੇਟੀ ਦੇ ਉੱਚ ਅਧਿਕਾਰੀ ਹੋਣ, ਕਿੱਡੀ ਸ਼ਰਮ ਵਾਲੀ ਗੱਲ ਆ ਉਹਨਾਂ ਦੇ ਲਈ ਕਿ ਇਹਨਾਂ ਦੇ ਉੱਪਰ ਢੱਕਣ ਕਿਉਂ ਨਹੀਂ ਧਰਾਏ ਗਏ। ਉਸ ਪਰਿਵਾਰ ਤੇ ਕੀ ਬੀਤਦੀ ਹੋਵੇਗੀ ਜਿਨ੍ਹਾਂ ਦਾ ਇੱਕ ਅਚਾਨਕ ਨਾਲੇ ਦੇ ਵਿੱਚ ਗਿਰਨ ਦੇ ਨਾਲ ਲੱਖਾਂ ਰੁਪਈਆ ਇੱਕ ਪ੍ਰਾਈਵੇਟ ਹਸਪਤਾਲ ਦੇ ਵਿੱਚ ਲੱਗ ਚੁੱਕਿਆ, ਹਾਲੇ ਛੁੱਟੀ ਤੱਕ ਨਹੀਂ ਮਿਲੀ, ਪੇਟ ਦੇ ਵਿੱਚ ਇਨਫੈਕਸ਼ਨ ਫੈਲੀ ਹੋਈ ਆ, ਉਹਦਾ ਜ਼ਿੰਮੇਵਾਰ ਕੌਣ ਆ? ਲੋਕ ਪ੍ਰਾਪਰਟੀ ਟੈਕਸ ਦਿੰਦੇ ਨੇ, ਵੱਡੇ ਵੱਡੇ ਹੋਰਡਿੰਗ ਨੇ ਜਿਹੜੇ ਸ਼ਹਿਰ ਦੇ ਵਿੱਚ ਪ੍ਰਾਪਰਟੀ ਟੈਕਸ ਇਕੱਠਾ ਕਰਨ ਨੂੰ ਲਗਾਏ ਗਏ ਨੇ, ਪਰ ਲੋਕਾਂ ਨੂੰ ਕਿਤੇ ਸਹੂਲਤ ਨਜ਼ਰ ਨਹੀਂ ਆ ਰਹੀ। ਲੋਕ ਆਪ ਕਹਿ ਰਹੇ ਨੇ ਕਿ ਅਸੀਂ ਕਈ ਸਾਲਾਂ ਤੋਂ ਲਗਾਤਾਰ ਨਗਰ ਕੌਂਸਲ ਕਮੇਟੀ ਦੇ ਗੇੜੇ ਮਾਰ-ਮਾਰ ਥੱਕ ਚੁੱਕੇ ਹਾਂ, ਪਰ ਕਮੇਟੀ ਦੇ ਕੰਨ ਤੇ ਜੂੰ ਨਹੀਂ ਸਰਕੀ, ਪਰ ਸਾਤੋਂ ਪ੍ਰਾਪਰਟੀ ਟੈਕਸ ਜ਼ਰੂਰ ਲੈਣ ਆਉਂਦੇ ਨੇ। ਪਰ ਉਹ ਪਰਿਵਾਰ ਵੀ ਮੰਗ ਕਰ ਰਿਹਾ ਕਿ ਇਹਨਾਂ ਲੋਕਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਆ। ਪੰਜਾਬ ਸਰਕਾਰ ਤੋਂ ਵੀ ਮੰਗ ਕੀਤੀ ਆ ਕਿ ਅਜਿਹੇ ਅਧਿਕਾਰੀਆਂ ਤੇ ਸਖਤ ਕਾਰਵਾਈ ਹੋਵੇ ਜਿਹੜੇ ਅਜਿਹੀ ਨਲਾਇਕੀ ਜਾਂ ਅਣਗਹਿਲੀ ਵਰਤਦੇ ਨੇ ਸ਼ਹਿਰ ਦੇ ਵਿੱਚ। ਨਾਭਾ ਤੋਂ ਹਰਮੀਤ ਸਿੰਘ ਮਾਨ।
ਅਸੀਂ ਜਾ ਰਹੇ ਸੀ ਰੋਡ ਇੱਧਰ ਸੈਂਟਰ 'ਚ ਰੋਡ ਹੀ ਸੀਗੀ ਅਤੇ ਅਸੀਂ ਸੋਚਿਆ ਵੀ ਚਲੋ ਸਾਈਡ ਤੋਂ ਲੰਘ ਜਾਂਦੇ ਹਾਂ, ਅਤੇ ਸਾਡੇ ਨਾਲ ਪਿੱਛੇ ਬੱਚਾ ਵੀ ਸੀ, ਉਹ ਹਜੇ ਪਿੱਛੇ ਰਹਿ ਗਈ ਜੀ।
ਤੁਹਾਡਾ ਬੱਚਾ ਸੀ?
ਹਾਂਜੀ, ਮੇਰੀ ਬੇਟੀ ਹੈ ਮੇਰੀ।
ਅੱਛਾ, ਤੁਹਾਡੀ ਬੇਟੀ ਸੀ।
ਹਾਂਜੀ, ਅਤੇ 2 ਕੁ ਸਾਲ ਦੀ ਹੈ, ਉਹ ਹਜੇ ਪਿੱਛੇ ਹੀ ਰਹਿ ਗਈ ਸੀ ਅਤੇ ਉਹ ਇਹ ਸਾਈਡ ਤੋਂ ਜਾ ਰਹੇ ਸੀ ਮੰਮੀ।
ਮੰਮਾ ਤੁਹਾਡੇ ਸਾਈਡ ਤੋਂ ਸੀ।
ਹਾਂਜੀ, ਅਤੇ ਮੈਂ ਕਿਹਾ ਮੰਮੀ ਵੀ ਆਪਾਂ ਸੈਂਟਰ 'ਚੋਂ ਲੰਘਦੇ, ਉਹ ਕਹਿੰਦੇ ਚੱਲ ਸਾਈਡ ਤੋਂ ਲੰਘ ਜਾਂਦੇ ਹਾਂ। ਅਤੇ ਉਹ ਬਸ ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਕਿਉਂਕਿ ਪਾਣੀ ਇੰਨਾ ਜ਼ਿਆਦਾ ਸੀ, ਉਹ ਐਂ ਲੱਗ ਰਿਹਾ ਸੀ ਵੀ ਸੀਮਿੰਟ ਜਾਂ ਪੱਥਰ ਟਾਈਪ ਕੁਛ ਹੈ।
ਜ਼ਿਆਦਾ ਸੀ।
ਅਤੇ ਉਹ ਲੱਗਿਆ ਹੀ ਨਹੀਂ ਵੀ ਉਹ ਪਾਣੀ ਇੰਨਾ ਜ਼ਿਆਦਾ ਟੋਭਾ ਭਰਿਆ ਹੋਇਆ ਸੀ ਬਿਲਕੁਲ।
ਫਿਰ ਤੁਸੀਂ ਰੌਲਾ ਪਾਇਆ ਜਦੋਂ?
ਹਾਂਜੀ ਜੀ, ਫਿਰ ਮੈਂ ਰੌਲਾ ਪਾਇਆ, ਫਿਰ ਸਾਰੇ ਆਏ ਵੀ ਕਿਉਂਕਿ ਪਹਿਲਾਂ ਤਾਂ ਵੀ ਪਤਾ ਹੀ ਨਹੀਂ ਲੱਗਿਆ ਕਿਸੇ ਨੂੰ ਵੀ ਗਿਰ ਗਏ।
ਉਹ ਤੁਹਾਨੂੰ ਪਤਾ ਲੱਗ ਗਿਆ ਸੀ ਜਦੋਂ ਗਿਰੇ ਨੇ?
ਹਾਂਜੀ, ਅਤੇ ਕਿਉਂਕਿ ਹਾਂਜੀ, ਮੈਂ ਤਾਂ ਫਿਰ ਨਾਲ ਹੀ ਸੀ ਨਾ ਉਹਨਾਂ ਦੇ।
ਨਾਲ ਸੀ ਤੁਸੀਂ?
ਹਾਂਜੀ, ਮੈਂ ਪਿੱਛੇ ਸੀ ਥੋੜ੍ਹਾ ਜਿਹਾ, ਬਸ ਦੋ ਦੋ ਕੁ ਕਦਮ ਪਿੱਛੇ ਸੀ ਮੈਂ।
ਥੋੜ੍ਹਾ ਜਿਹਾ।
ਅਤੇ ਮੈਂ ਜਦੋਂ ਵੀ ਉਹ ਗਿਰੇ, ਫਿਰ ਮੈਂ ਉਹਨਾਂ ਨੂੰ ਮੈਂ ਰੌਲਾ ਪਾਇਆ ਵੀ ਮੰਮੀ ਮੰਮੀ, ਫਿਰ ਵੀ ਸਾਰੇ ਆਏ।
ਸਾਰੇ ਆਏ।
ਹਾਂਜੀ, ਪਹਿਲਾਂ ਤਾਂ ਕਿਸੇ ਨੂੰ ਪਤਾ ਹੀ ਨਹੀਂ ਲੱਗਿਆ ਹੈਗਾ ਵੀ ਉਹ ਗਿਰ ਗਏ।
ਓਹੋ,
ਜੇ ਉਹਨਾਂ ਨਾਲ ਮੈਂ ਵੀ ਗਿਰ ਜਾਂਦੀ ਫਿਰ ਤਾਂ ਬਿਲਕੁਲ ਹੀ ਪਤਾ ਹੀ ਨਾ ਲੱਗਦਾ ਵੀ।
ਪਤਾ ਨਹੀਂ ਸੀ ਲੱਗਣਾ ਦਿਨ ਪਰ ਸਹੂਲਤ ਨਹੀਂ।
ਹਾਂਜੀ, ਪ੍ਰੋਪਰਟੀ ਟੈਕਸ ਦੇਖ ਲਓ, ਆਏ ਵਾਰ ਕਹਿ ਦਿੰਦੇ ਨੇ ਵੀ ਜੁਰਮਾਨਾ ਪਾਵਾਂਗੇ ਵੀ ਜੇ ਨਾ ਭਰਿਆ, ਪਰ ਇਹਨਾਂ ਨੇ ਇਹ ਜਿਹੀ ਨਲਾਇਕੀ ਇਹਨਾਂ ਦੀ ਵੀ ਜਾਂ ਅਣਗਹਿਲੀ ਕਹਿ ਦਈਏ ਵੀ ਇਹ ਆਪਣਾ ਕੰਮ ਸਹੀ ਪ੍ਰੋਪਰਲੀ ਨਹੀਂ ਕਰ ਰਹੇ।
ਹੂੰ ਹੂੰ
ਘਰ ਵਾਲੀ।
ਤੁਹਾਡੇ ਘਰ ਵਾਲੇ ਤੇ ਕਿਸ ਤਰ੍ਹਾਂ ਹੋਇਆ, ਕਿਵੇਂ ਪਤਾ ਲੱਗਿਆ ਫਿਰ?
ਬਸ ਉੱਧਰ ਲੰਘ ਰਹੇ ਸੀਗੇ, ਜਾ ਰਹੇ ਸੀਗੇ, ਮੈਨੂੰ ਇਹ ਵੀ ਪਾਣੀ ਖੜਾ ਕਿਤੇ, ਉਹ ਸੀਗਾ ਨਾਲਾ ਹੀ, ਨਾਲੇ ਦੇ ਪਾਣੀ ਸੀਗਾ ਵਿੱਚ, ਵਿੱਚ ਗਿਰ ਗਏ।
ਵਿੱਚ ਗਿਰ ਗਏ। ਤੁਹਾਨੂੰ ਕਿੰਨੇ ਟਾਈਮ ਬਾਅਦ ਪਤਾ ਲੱਗਿਆ ਫਿਰ?
ਮੈਨੂੰ ਤਾਂ ਵੈਸੇ ਮੈਂ ਗੱਡੀ ਲੈ ਕੇ ਆ ਰਿਹਾ ਸੀਗਾ, ਮੈਨੂੰ ਕੁੜੀ ਦਾ ਫੋਨ ਆਇਆ ਵੀ ਮੰਮੀ ਨਾਲੇ 'ਚ ਗਿਰ ਗਏ,
ਅੱਛਾ।
ਵੀ ਚੇਤਨ ਗੋਇਲ ਦੇ ਆ।
ਹਾਂ।
ਮੈਂ ਚੇਤਨ ਗੋਇਲ ਪਹੁੰਚਿਆ, ਪਰ ਸਾਰੇ ਰਿਸ਼ਤੇਦਾਰ ਉੱਥੇ ਖੜ੍ਹੇ ਸੀਗੇ।
ਸਟੇਸ਼ਨ 'ਤੇ ਲੈ ਗਏ।
ਹਾਂ, ਤੇ ਚੇਤਨ ਨੇ ਉਹਨੂੰ ਜਵਾਬ ਦਿੱਤਾ।
ਉਸ ਤੋਂ ਬਾਅਦ?
ਉਹ ਤੋਂ ਬਾਅਦ ਪਟਿਆਲੇ ਗਏ।
ਹੁਣ ਪਟਿਆਲੇ ਦਾਖਲ ਨੇ ਹੁਣ।
ਹਾਂ, ਪਟਿਆਲੇ ਦਾਖਲ ਨੇ।
ਕੀ
ਸਰ ਗਿਆ ਮਤਲਬ ਸਾਰਾ ਇਕੱਠਾ ਹੋ ਗਿਆ। ਵੈਸੇ ਤਾਂ ਨਗਰ ਕੌਂਸਲ ਨੂੰ ਇਹਦਾ ਕੁਝ ਨਾ ਕੁਝ ਹੱਲ ਕਰਨਾ ਚਾਹੀਦਾ, ਕਿਉਂਕਿ ਇੱਥੇ ਦਿਨ ਚੜ੍ਹੇ ਕਦੇ ਨਾ ਕਦੇ ਕੋਈ ਜਾਨਵਰ ਗਿਰਦਾ, ਕਦੇ ਨਾ ਕਦੇ ਕੋਈ ਬੱਚਾ ਗਿਰ ਜਾਂਦਾ। ਹੁਣ ਲੇਡੀਜ਼ ਗਿਰੇ ਨੇ ਅਤੇ ਐਕਟੀਵਾ ਗਿਰਿਆ, ਇਹ ਖਤਰੇ ਦੀ ਘੰਟੀ ਹੈ ਸਰ। ਆਉਣ ਵਾਲੇ ਟਾਈਮ 'ਚ ਕੋਈ ਨਾ ਕੋਈ ਕਿਸੇ ਦੀ ਜਾਨ ਵੀ ਜਾ ਸਕਦੀ ਹੈ ਅਤੇ ਇਸ ਨੂੰ ਨਗਰ ਕੌਂਸਲ ਨੂੰ ਇਸ ਨੂੰ ਜ਼ਰੂਰੀ ਦੇਖਣਾ ਚਾਹੀਦਾ ਅਤੇ ਇਹਦਾ ਬਸ ਜਲਦੀ ਤੋਂ ਜਲਦੀ ਹੱਲ ਕਰਨਾ ਚਾਹੀਦਾ ਸਰ।
ਇਹ ਤਾਂ ਜੀ ਕਈ ਸਾਲ ਹੋ ਗਏ ਇੱਦਾਂ ਹੀ ਚੱਲ ਰਿਹਾ ਹੈ, ਨਾ ਕੋਈ ਪ੍ਰਸ਼ਾਸਨ ਧਿਆਨ ਦੇ ਰਿਹਾ। ਕਈ ਵਾਰੀ ਕੰਪਲੇਂਟ ਕੀਤੀ ਹੈ, ਕੋਈ ਰਿਸਪੌਂਸ ਨਹੀਂ ਮਿਲਿਆ ਇਹਨਾਂ ਦਾ ਜੀ।
ਕਿੰਨੇ ਸਾਲ ਹੋ ਗਏ?
ਹੁਣ 4-5 ਸਾਲ ਹੋ ਗਏ ਜੀ।
4 ਸਾਲ ਤੱਕ ਨੰਗੇ ਪਏ ਨੇ।
ਇਹ ਨੰਗੇ ਪਏ ਜੀ ਇਹ।
ਇਹ ਸੜਕ ਕਿਉਂ ਪੱਟੀ ਗਈ ਹੈ ਫਿਰ?
ਇਹ ਕਹਿੰਦੇ ਵੀ ਉਸੇ ਲੈਵਲ 'ਚ ਲਾਣੀ ਜਿਹੜੀ ਪਿਛਲੀ ਸੜਕ ਆ ਰਹੀ ਹੈ, ਅਤੇ ਕਹਿੰਦੇ ਲੈਵਲ ਤੋਂ ਬਾਅਦ ਉਸ ਤੋਂ ਬਾਅਦ ਦੇਖਾਂਗੇ ਕੀ ਕਰਨਾ ਇਹਦਾ ਨਾਲੇ ਦਾ।
ਹੂੰ
ਕਈ ਵਾਰ ਕੋਈ ਸੁਣਵਾਈ ਨਹੀਂ ਕਰਦਾ ਜੀ।
ਨਹੀਂ, ਕੋਈ ਨਹੀਂ ਸੁਣਵਾਈ ਉਹ ਕਰ ਰਿਹਾ? ਕਿੰਨੇ ਗੇੜੇ ਮਾਰ ਚੁੱਕੇ ਨਗਰ ਕੌਂਸਲ ਚ?
ਇਹ ਐਮਸੀ ਦੋ, ਇਹ ਗਲੀਆਂ ਦੋ ਐਮਸੀ ਨੇ, ਇੱਕ 7 ਨੰਬਰ ਵਾਰਡ, ਇੱਕ 7 ਨੰਬਰ 8 ਵਾਰਡ ਦਾ ਜੀ।
ਹਾਂ,
ਕੋਈ ਨਹੀਂ, ਇਗਨੋਰ ਕਰਦੇ ਆ ਸਾਰੇ ਇਸ ਗੱਲ ਨੂੰ।
ਜੇ ਕੋਈ
ਮੀਂਹ ਦਾ ਮੌਸਮ ਸੀਗਾ ਜੀ, ਉਰੇ ਸਾਰੇ ਨਾਲੇ ਪਾਣੀ ਨਾਲ ਭਰੇ ਪਏ ਸੀ। ਕੁਛ ਤਾਂ ਬਲੋਕ ਪਹਿਲਾਂ ਹੀ ਨਹੀਂ ਕੀਤੇ ਸੀ ਇਹਨਾਂ ਨੇ। ਔਰ ਪਾਣੀ ਭਰਨ ਕਰਕੇ ਉਹ ਜਦ ਲੇਡੀ ਇੱਧਰ ਲੰਘੇ, ਉਹਨਾਂ ਨੂੰ ਕਿਤੇ ਦਿਖਿਆ ਨਹੀਂ ਗਾ, ਉਸ ਕਰਕੇ ਵਿੱਚ ਗਿਰ ਗਏ ਉਹ।
ਹੂੰ
ਫਿਰ ਅਸੀਂ ਉਰੇ ਤਿੰਨ ਬੰਦੇ ਖੜ੍ਹੇ ਸੀ ਉਰੇ, ਉਹ ਰਾਤ ਦਾ ਟਾਈਮ ਸੀ 8, 8:30 ਵਜੇ ਦਾ ਜੀ। ਫਿਰ ਉਸ ਟਾਈਮ ਅਸੀਂ ਤਿੰਨੇ ਬੰਦਿਆਂ ਨੇ ਕਦੇ ਕੁਦਰਤੀ ਨਿਗਾਹ ਪੈ ਗਈ ਸਾਡੀ। ਉਹ ਉਹਨਾਂ ਨਾਲ ਇੱਕ ਲੇਡੀ ਹੋਰ ਸੀ, ਉਹਨਾਂ ਨੇ ਆਵਾਜ਼ਾਂ ਵੂਜਾਂ ਮਾਰੀਆਂ ਵੀ ਮੰਮੀ ਮੰਮੀ। ਫਿਰ ਅਸੀਂ ਉਰੋਂ ਭੱਜ ਕੇ ਸਾਰੇ ਗਏ, ਫਿਰ ਉਹ ਨਾਲੇ 'ਚੋਂ ਕੱਢੇ ਆ। ਨਗਰ ਕੌਂਸਲ ਵਾਲੇ ਕਈ ਗੇੜੇ ਮਾਰ ਕੇ ਆਏ, ਪੰਕਜ ਪੱਪੂ ਜੀ ਵੀ ਗੇੜੇ ਮਾਰ ਗਏ ਨੇ, ਕੱਲ੍ਹ ਵੀ ਦੇਖ ਕੇ ਗਏ ਨੇ। ਉਹ ਕਹਿੰਦੇ ਕੋਈ ਨਹੀਂ, ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ ਕੁਛ ਜੀ।
ਹੂੰ
ਹੁਣ ਮਹੀਨੇ 'ਚ ਉਰੇ ਘੱਟੋ ਘੱਟ ਦੋ ਤਿੰਨ ਕੇਸ ਤਾਂ ਹੋ ਹੀ ਜਾਂਦੇ ਨੇ, ਕਦੇ ਡੰਗਰ ਗਿਰ ਗਿਆ, ਕਦੇ ਬੰਦਾ ਗਿਰ ਗਿਆ, ਕੋਈ
ਅੱਛਾ,
ਹਾਂ, ਕਈ ਤਾਂ ਨਹੀਂ ਹੋਇਆ ਚਾਂਸ।
ਸੁਣਵਾਈ ਨਹੀਂ ਹੈਗੀ, ਯਾਨੀ ਕਹਿਣ ਦਾ ਮਤਲਬ।
ਸਫਾਈ ਕਰਾਉਣ ਦੀ ਵਜ੍ਹਾ ਕਰਕੇ ਉਹ ਚੱਕਣੇ ਪੈ ਗਏ ਸੀ ਸਾਨੂੰ।
ਕਦੋਂ ਸਫਾਈ ਕਦੋਂ ਹੋਈ ਉੱਥੇ?
ਆਹ ਪਿੱਛੇ ਜਿਹੇ ਹੋਈ ਆ ਸਫਾਈ।
ਕਿੰਨੇ ਮਹੀਨੇ ਹੋ ਗਏ?
4-5 ਦਿਨ ਹੋ ਗਏ ਸਫਾਈ ਚੱਲ ਰਹੀ ਆ ਉੱਥੇ।
ਮਾਰ ਬਣਦੀ ਹੈ ਉੱਥੇ ਢੱਕਣ ਲਵਾਉਣਾ ਨੂੰ ਢੱਕਣਾ ਕਿਹਦੀ ਜ਼ਿੰਮੇਵਾਰੀ ਹੈ?
ਢਕਿਆ ਵਾ ਸੀਗਾ ਅਸੀਂ।
ਨਹੀਂ, ਜ਼ਿੰਮੇਵਾਰੀ ਕਿਹਦੀ?
ਸਫਾਈ ਕਰਾਉਣ ਦੀ ਵਜ੍ਹਾ ਕਰਕੇ ਉੱਥੇ ਸਲੈਬ ਸੀ, ਉਹ ਚੱਕਣੀ ਪੈ ਗਈ।
ਹੂੰ
ਹਾਂ, ਉਹ ਫਿਰ ਬਿਨਾਂ ਸਲੈਬ ਚੱਕੇ, ਬਿਨਾਂ ਸਲੈਬ ਚੱਕੇ ਉਹ ਸਫਾਈ ਹੋ ਨਹੀਂ ਸੀ ਸਕਦੀ।
ਕਿੰਨੀਆਂ ਸਲੈਬਾਂ ਉੱਥੇ, ਸਲੈਬਾਂ ਕਿੰਨੀਆਂ ਨੇ ਸਭ ਉੱਥੇ ਸਲੈਬਾਂ? ਹਾਂ, ਫਿਰ ਜੋ ਸਫਾਈ ਹੋ ਗਈ ਫਿਰ ਢੱਕਿਆ ਕਿਉਂ ਨਹੀਂ?
ਨਹੀਂ, ਉਹ ਚੱਲ ਰਹੀ ਸੀ ਨਾ ਸਫਾਈ ਅੱਗੇ, ਉਹ ਇਕੱਠੇ ਹੀ ਢੱਕਣਾ ਸੀ, ਚੱਲ ਰਹੀ ਸੀ ਅੱਗੇ ਸਫਾਈ।
ਉੱਥੇ ਸੜਕ ਦਾ ਕੰਮ ਚੱਲ ਰਿਹਾ, ਸਫਾਈ ਦਾ ਕੋਈ ਹੈ ਨਹੀਂ ਉੱਥੇ ਗੱਲਬਾਤ।
ਸੜਕ ਦਾ ਕੰਮ ਵੀ ਚੱਲ ਰਿਹਾ ਨਾਲ, ਉਹ ਵੀ ਚੱਲ ਰਿਹਾ ਹੈਗਾ।
ਕਿੰਨੇ ਇਹ ਲੋਕ ਕਹਿ ਰਹੇ ਨੇ, ਅਸੀਂ ਨਹੀਂ ਕਹਿ ਰਹੇ,
ਕੋਈ ਪੰਜਵਾਂ ਹਾਦਸਾ ਨਹੀਂ, ਇਸ ਪੰਜਵਾਂ ਹਾਦਸਾ ਤਾਂ ਨਹੀਂ ਹੈ ਕੋਈ ਇਸ ਤਰ੍ਹਾਂ ਦਾ।
ਇਹ ਲੋਕ ਕਹਿ ਰਹੇ ਨੇ, ਅਸੀਂ ਨਹੀਂ ਕਹਿ ਰਹੇ।
ਇਹ ਤਾਂ ਪਹਿਲਾ ਹਾਦਸਾ ਹੀ, ਪਹਿਲਾ ਹਾਦਸਾ ਹੈ।
ਕੀ ਜੇ।